ਤਾਂ ਇੱਕ ਵੱਡੀ ਖਬਰ ਖਰੜ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਦਰਪਨ ਸਿਟੀ ਦੇ PG ਦੇ ਵਿੱਚ ਇੱਕ ਨੌਜਵਾਨ ਦੀ ਲਾਸ਼ ਮਿਲੀ ਹੈ, ਜਿਸ ਤੋਂ ਬਾਅਦ ਇਲਾਕੇ ਦੇ ਵਿੱਚ ਸਨਸਨੀ ਫੈਲ ਗਈ। ਹਾਲਾਂਕਿ ਮ੍ਰਿਤਕ ਲਾਸ਼ ਦੇ ਸੱਟਾਂ ਲੱਗੀਆਂ ਹੋਈਆਂ ਨੇ, ਹਾਲਾਂਕਿ ਜਾਣਕਾਰੀਆਂ ਹੋਰ ਵੀ ਮਿਲ ਰਹੀਆਂ ਨੇ, ਲੇਕਿਨ ਸਮੇਂ ਤੋਂ ਪਹਿਲਾਂ ਕੁਝ ਵੀ ਕਹਿਣਾ ਮੁਨਾਸਿਬ ਨਹੀਂ ਹੈ। ਤਾਂ ਉੱਥੇ ਤੁਹਾਨੂੰ ਦੱਸ ਦਈਏ ਕਿ ਤਫਤੀਸ਼ ਕੀਤੀ ਜਾ ਰਹੀ ਹੈ, ਕਿਉਂਕਿ ਇਲਾਕੇ ਦੇ ਵਿੱਚ ਸਨਸਨੀ ਫੈਲ ਚੁੱਕੀ ਹੈ। ਸੋ ਮ੍ਰਿਤਕ ਦੇ ਸਿਰ ਤੇ ਸੱਟਾਂ ਦੇ ਨਿਸ਼ਾਨ ਮਿਲੇ ਨੇ। ਮ੍ਰਿਤਕ ਦੇ ਪਰਿਵਾਰ ਨੇ ਜਿੱਥੇ ਕਤਲ ਦਾ ਖਦਸ਼ਾ ਪ੍ਰਗਟਾਇਆ, ਤਾਂ ਉੱਥੇ HARYANA ਦੇ JIND ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਮ੍ਰਿਤਕ ਤੁਸ਼ਾਰ। ਪੁਲਿਸ ਵੱਲੋਂ ਤਫਤੀਸ਼ ਕੀਤੀ ਜਾ ਰਹੀ ਹੈ, ਮੌਕੇ ਤੇ ਪੁਲਿਸ ਪਹੁੰਚ ਚੁੱਕੀ ਹੈ। ਸੋ ਦਰਪਨ ਸਿਟੀ ਦੇ PG ਦੇ ਵਿੱਚ ਨੌਜਵਾਨ ਦੀ ਲਾਸ਼ ਮਿਲਣ ਕਾਰਨ ਇਲਾਕੇ ਦੇ ਵਿੱਚ ਸਨਸਨੀ ਫੈਲ ਗਈ।
ਸੌ ਬਾਰਾਂ ਤੋਂ ਕਾਲ ਆਈ ਸੀ ਜੀ ਵੀ ਕਿਸੇ ਦੇ ਸੱਟ ਲੱਗੀ ਹੈ।
ਹਾਂਜੀ। ਹਾਂਜੀ।
ਤੇ ਆ ਕੇ ਦੇਖਿਆ ਤੇ ਵੀ ਇੱਥੇ ਉਹਦੇ ਸਿਰ ਤੇ ਖੂਨ ਚੱਲ ਰਿਹਾ ਜੀ।
ਹਾਂਜੀ।
ਉੱਚ ਅਧਿਕਾਰੀ ਅਫਸਰਾਂ ਨੂੰ ਦੱਸ ਦਿੱਤਾ, ਐਸਐਚਓ ਸਾਹਿਬ ਪਹੁੰਚ ਰਹੇ ਆ ਮੌਕੇ ਤੇ, ਡਿਪਟੀ ਸਾਹਿਬ ਆ ਰਹੇ ਆ ਜੀ।
ਅੱਛਾ, ਕੀ ਲੱਗ ਰਿਹਾ ਤੁਹਾਨੂੰ ਦੇਖਣੇ ਮੈਂ ਕਿੱਥੇ ਕਿੱਥੇ ਸੱਟਾਂ ਲੱਗੀਆਂ ਹੋਈਆਂ ਨੌਜਵਾਨ ਦੇ?
ਬਾਕੀ ਬਸ ਜਾਂਚ ਚੱਲ- ਕਰੂਗੇ ਹੁਣ ਜੀ, ਅਫਸਰ ਆ ਰਹੇ ਆ ਮੌਕੇ ਤੇ।
ਸੋ ਤੁਹਾਨੂੰ ਦੱਸ ਦਈਏ ਕਿ ਪੁਲਿਸ ਮੌਕੇ ਤੇ ਪਹੁੰਚੀ ਹੋਈ ਹੈ, ਤਫਤੀਸ਼ ਕੀਤੀ ਜਾ ਰਹੀ ਹੈ। ਮ੍ਰਿਤਕ ਦੇ ਸਿਰ ਤੇ ਸੱਟਾਂ ਦੇ ਨਿਸ਼ਾਨ ਵੀ ਮਿਲੇ ਨੇ। ਸੋ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਦੁਆਰਾ ਕਤਲ ਦਾ ਖਦਸ਼ਾ ਪ੍ਰਗਟਾਇਆ ਜਾ ਰਿਹਾ, ਲੇਕਿਨ ਪੁਲਿਸ ਮੌਕੇ ਤੇ ਪਹੁੰਚ ਕੇ ਜਾਂਚ ਪੜਤਾਲ ਦੇ ਵਿੱਚ ਜੁਟੀ ਹੋਈ ਹੈ। ਸੋ ਖਰੜ ਦੇ ਦਰਪਣ ਸਿਟੀ ਸਥਿਤ PG ਦੇ ਵਿੱਚ ਨੌਜਵਾਨ ਦੀ ਲਾਸ਼ ਮਿਲੀ ਹੈ।